ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪਿਛਲੇ 10 ਸਾਲ ਤੋਂ red and white HF ਗਾਵਾਂ ਦੀ ਵੱਖਰੀ ਨਸਲ, ਜਿਹਨੂੰ ਅਸੀਂ ਆਇਰਸ਼ਾਇਰ ਦਾ ਨਾਂ ਦਿੱਤਾ ਹੈ, ਅਸੀਂ ਉਸ ਬਰੀਡ ਤੇ ਕੰਮ ਕਰ ਰਹੇ ਹਾਂ। ਤੇ ਕਾਫੀ ਸਮੇਂ ਤੋਂ ਆਪਣੇ ਸੀਮਨ ਵੀ ਅਸੀਂ ਮਾਰਕੀਟ ਦੇ ਵਿੱਚ ਉਤਾਰ ਰਹੇ ਹਾਂ ਚੰਗੀਆਂ ਗਾਵਾਂ ਦੇ, ਚੰਗੇ ਬੁੱਲਾਂ ਦੇ। ਦੋਸਤੋ, ਕਈ ਲੋਕਾਂ ਦੇ ਮਨ ਦੇ ਵਿੱਚ ਡਾਊਟ ਸੀ ਕਿ ਜਿਹੜੇ ਸੀਮਨ ਦੇ ਅੱਗੇ ਰੈੱਡ ਲਿਖਿਆ ਹੁੰਦਾ ਹੈ, ਜਿਵੇਂ ਵਰਲਡ ਵਾਈਡ ਸ਼ਾਇਰ ਦੇ ਆਉਂਦੇ ਨੇ, ਕੀ ਉਹ red and white ਦੇ ਸੀਮਨ ਨੇ? ਦੋਸਤੋ, ਅਗਰ ਤੁਸੀਂ ਕੋਈ ਵੀ, ਕਿਸੇ ਵੀ ਵਿਅਕਤੀ ਨੇ ਉਹ ਸੀਮਨ ਦਾ ਚੈਨ ਕਰਨਾ ਹੈ, ਤਾਂ ਉਹਦੀ ਕੈਟਾਲੋਗ ਦੇਖੋ। ਜਿਹੜਾ ਬੁੱਲ ਖੁਦ red and white colour ਦੇ ਵਿੱਚ ਹੈ ਜਾਂ ਉਹਦੀ ਪਿੱਛੇ ਘੱਟੋ ਘੱਟ ਤਿੰਨ ਚਾਰ ਜਨਰੇਸ਼ਨ ਦੀ ਪ੍ਰੋਜਨੀ red and white ਦੇ ਵਿੱਚ ਹੈ, ਉਹ ਬੁੱਲ ਤੁਸੀਂ ਸਿਲੈਕਟ ਕਰਨਾ ਹੈ। ਅਗਰ ਉਹਦੀ ਪ੍ਰੋਜਨੀ red and white ਹੈ, ਉਹ ਬੁੱਲ ਬਲੈਕ ਐਂਡ ਵਾਈਟ ਹੈ ਖੁਦ, ਉਹਦਾ ਤੁਸੀਂ ਸੀਮਨ ਲਵਾ ਰਹੇ ਹੋ, ਤਾਂ ਬਾਈ ਉਹਨੇ red and white ਬੱਚਾ ਨਹੀਂ ਦੇਣਾ, ਕਿਉਂਕਿ ਅਸੀਂ ਇਹ ਪ੍ਰੈਕਟੀਕਲ ਕਰ ਕਰਕੇ ਦੇਖਿਆ। ਅਗਰ ਤੁਸੀਂ ਇੱਕ red and white ਗਾਂ ਨੂੰ ਕਿੱਡਾ ਮਰਜ਼ੀ ਮਹਿੰਗਾ HF ਦਾ ਸੀਮਨ ਲਾ ਦਿਓ, ਅਗਰ ਉਹਦੀ ਪ੍ਰੋਜਨੀ ਦੇ ਵਿੱਚ ਬਲੈਕ ਐਂਡ ਵਾਈਟ ਕਲਰ ਹੈ ਜਾਂ ਉਹ ਬੁੱਲ ਬਲੈਕ ਐਂਡ ਵਾਈਟ ਦਾ, ਤਾਂ ਬਾਈ ਜੀ ਉਸ red and white ਗਾਂ ਨੇ ਵੀ ਤੁਹਾਡੀ ਨੇ ਬੱਚਾ ਜਿਹੜਾ ਹੈ red and white ਨਹੀਂ ਦੇਣਾ। ਹਾਂ, ਅਗਰ ਤੁਹਾਡੀ HF ਦੀ ਗਾਂ ਆ, ਤੁਹਾਡੀ ਜਰਸੀ ਦੀ ਗਾਂ ਆ, ਤੁਹਾਡੀ ਕੋਈ ਚਿੱਟੀ ਗਾਂ ਆ, ਤੁਹਾਡੀ ਕੋਈ ਦੋਗਲੀ ਗਾਂ ਆ, ਅਗਰ ਤੁਸੀਂ ਉਹਨੂੰ red and white ਦੇ ਵਧੀਆ ਬੁੱਲ ਦਾ ਸੀਮਨ ਲਾ ਦੋਗੇ, ਜਿਹੜਾ ਬੁੱਲ ਖੁਦ red and white colour ਦੇ ਵਿੱਚ ਹੈ, ਉਹਦੀ ਪਿੱਛੇ ਚਾਰ ਪੰਜ ਪੀੜ੍ਹੀਆਂ ਦੀ ਪ੍ਰੋਜਨੀ red and white ਦੇ ਵਿੱਚ ਹੈ, ਉਹ ਗਾਂ ਤੁਹਾਡੀ red and white ਬੱਚਾ ਦੇ ਦੂਗੀ। ਦੋਸਤੋ, ਜਿਨ੍ਹਾਂ ਵਰਲਡ ਵਾਈਡ ਸ਼ਾਇਰ ਦੇ ਬੁੱਲਾਂ ਦੇ ਅੱਗੇ ਰੈੱਡ ਲਿਖਿਆ ਹੈ ਕੱਲਾ, ਜਿੱਦਾਂ ਜੀਨੀਅਸ red, ginger red, ਉਹ ਬੁੱਲ ਖੁਦ ਜਿਹੜੇ ਨੇ ਬਲੈਕ ਐਂਡ ਵਾਈਟ ਕਲਰ ਦੇ ਵਿੱਚ ਨੇ, ਉਹਨਾਂ ਦੀ ਸਾਰੀ ਪ੍ਰੋਜਨੀ ਪਿੱਛੇ ਬਲੈਕ ਐਂਡ ਵਾਈਟ HF ਵਾਲੀ ਆ, ਤਾਂ ਦੋਸਤੋ ਉਹਨਾਂ ਦੇ ਵਿੱਚ ਕੁਝ ਪਰਸੈਂਟ ਚਾਂਸ ਹੁੰਦੇ ਨੇ, 15-20% ਕਿ ਉਹ ਬੱਚੇ ਦੇਣਗੇ, ਬਟ ਅਗਰ ਉਹ ਬਲੈਕ ਐਂਡ ਵਾਈਟ ਗਾਵਾਂ ਤੇ ਕ੍ਰੋਸ ਕਰਦੇ ਆ ਤਾਂ ਉਹ ਨਹੀਂ ਦਿੰਦੇ। ਇਸੇ ਕਰਕੇ ਅਸੀਂ ਜਿਹੜਾ ਵੀ ਬੁੱਲ ਸਿਲੈਕਟ ਕਰਦੇ ਹਾਂ, ਅਸੀਂ ਉਹਦੀ ਪ੍ਰੋਜਨੀ ਦੇਖਦੇ ਹਾਂ ਪਿੱਛੇ ਘੱਟੋ ਘੱਟ ਪੰਜ ਛੇ ਪੀੜ੍ਹੀਆਂ ਦੀ। ਜਦੋਂ ਸਾਡੀ ਵਰਲਡ ਵਾਈਡ ਸ਼ਾਇਰ ਨਾਲ ਮੀਟਿੰਗ ਹੋਈ, ਅਸੀਂ ਉਹਨਾਂ ਨੂੰ ਸੀਮਨ ਮੰਗਵਾਉਣ ਵਾਸਤੇ ਕਿਹਾ, ਤਾਂ ਉਹਨਾਂ ਨੇ ਸਾਡੇ ਅੱਗੇ, ਸਾਡੇ ਕਹਿਣ ਤੇ ਉਦੋਂ ਦੋ ਬੁੱਲਾਂ ਦੇ ਸੀਮਨ ਇੰਪੋਰਟ ਕੀਤੇ, ਦਬੇ ਰੈੱਡ ਤੇ ਬੇਸ ਰੈੱਡ। ਉਦੋਂ ਪਹਿਲਾਂ ਜਿੰਜਰ ਤੇ RC red ਵਗੈਰਾ ਦੇ ਆਉਂਦੇ ਸੀਗੇ, ਬਟ ਉਹ ਸਾਨੂੰ ਪਸੰਦ ਨਹੀਂ ਆਏ। ਅਸੀਂ ਕਿਹਾ ਜੀ ਸਾਨੂੰ ਉਹ ਬੁੱਲ ਦਾ ਸੀਮਨ ਚਾਹੀਦਾ ਜਿਹੜਾ ਖੁਦ ਤੇ ਉਹਦੀ ਪਿਛਲੀ ਪ੍ਰੋਜਨੀ ਜਿਹੜੀ ਆ red and white ਦੇ ਵਿੱਚ ਹੋਵੇ। ਤੇ ਦੋਸਤੋ, ਦੋ ਬੁੱਲਾਂ ਦੇ ਸੀਮਨ ਆਏ, ਬੇਸ ਰੈੱਡ, ਦਬੇ ਰੈੱਡ। ਪਹਿਲਾਂ ਸਾਡੇ ਕੋਲ ਸਾਡੀ ਜਿਹੜੀ ਫਰਾਂਸ ਵਾਲੇ ਸੀਮਨ ਇੰਪੋਰਟਡ ਆਏ ਸੀ, ਉਹਨਾਂ ਦੀ ਲਾਈਨ ਚੱਲ ਰਹੀ ਸੀ। ਸਾਡੇ ਕੋਲ ਘਰੇ ਗਾਵਾਂ ਸੀ, ਅਸੀਂ ਉਹਨਾਂ ਦੇ ਵਿੱਚੋਂ ਐਨੀਮਲ ਤਿਆਰ ਕੀਤੇ। ਦਬੇ ਰੈੱਡ ਦੀ ਜਿਹੜੀ ਪ੍ਰੋਜਨੀ ਹੈ ਜੀ, ਉਹ ਕਾਫੀ ਵਧੀਆ ਹੈ। ਉਹਦੇ ਪਿੱਛੇ ਚਾਰ ਪੰਜ ਪੀੜ੍ਹੀਆਂ red and white ਦੇ ਵਿੱਚ ਨੇ। ਬੇਸ ਰੈੱਡ ਦੀਆਂ ਦੋ ਤਿੰਨ ਪੀੜ੍ਹੀਆਂ ਨੇ ਪਿੱਛੇ, ਫਿਰ ਉਹਦਾ HF ਨਾਲ ਤਾਲਮੇਲ ਸੀ, ਸੋ ਇਸ ਕਰਕੇ ਅਸੀਂ ਉਹਦਾ ਬੁੱਲ ਨਹੀਂ ਰੱਖਿਆ। ਅਸੀਂ ਜਿਹੜੀ ਪ੍ਰੋਜਨੀ ਦੇ ਬੁੱਲ ਰੱਖਦੇ ਹਾਂ, ਜਿਨ੍ਹਾਂ ਬੁੱਲਾਂ ਦਾ ਤੁਹਾਨੂੰ ਸੀਮਨ ਦੇਵਾਂਗੇ ਚੰਗੀਆਂ ਗਾਵਾਂ ਦਾ ਤੇ ਪਿੱਛੇ ਚੰਗੀ ਲਾਈਨ ਦੇ ਬੁੱਲ ਰੱਖ ਰਹੇ ਹਾਂ।
ਫਿਰ ਦੋਸਤੋ, ਮੈਂ ਉਹੀ ਗੱਲ ਕਹਿਣਾ ਕਿ ਅਗਰ ਤੁਸੀਂ ਸੀਮਨ ਬਾਏ ਵੀ ਕਰਨਾ ਹੈ ਤਾਂ ਉਸ ਬੁੱਲ ਦੀ ਫੋਟੋ ਦੇਖਣੀ ਹੈ, ਉਹਦੇ ਦਾਦੇ ਦੀ ਫੋਟੋ ਦੇਖਣੀ ਹੈ, ਮਤਲਬ ਕਿ ਉਹਦੇ ਬੁੱਲ ਦੇ ਸਾਇਰ ਦੀ ਫੋਟੋ ਦੇਖਣੀ ਹੈ ਜਾਂ ਉਹਦੀ ਸਾਰਾ PDF ਤੁਸੀਂ ਚੈੱਕ ਕਰਨਾ ਹੈ। PDF ਕਿ red and white colour ਦੇ ਵਿੱਚ ਡੈਮ red and white ਹੈ, ਮਾਂ red and white ਹੈ, ਉਹਦਾ ਬਾਪ red and white ਹੈ ਕਿ ਉਹ ਆਪ red and white. ਜੇ ਉਹਦਾ ਮਾਂ ਐਂਡ ਬਾਪ red and white ਹੈ, ਉਹ ਬੁੱਲ ਬਲੈਕ ਐਂਡ ਵਾਈਟ ਹੈ, ਤਾਂ ਦੋਸਤੋ, ਕਿਸੇ ਕੰਮ ਦਾ ਨਹੀਂ ਤੁਹਾਡੇ ਉਹ ਬੁੱਲ। ਕਿਉਂਕਿ ਪ੍ਰੋਜਨੀ ਆਪਾਂ ਤਾਂ ਐਡੀ ਲੰਬੀ ਲੈ ਕੇ ਜਾਂਦੇ ਹਾਂ ਕਿ ਬੁੱਲ ਦਾ ਜਿਹੜੇ ਬੱਚਿਆਂ ਦਾ ਕੋਈ ਪਤਾ ਨਹੀਂ, ਉਹ ਕਾਫ ਕਿਤੇ ਚਲੇ ਜਾਣ, ਪਿਛਲੀ ਪੀੜ੍ਹੀ ਤੇ ਵੀ ਕਈ ਵਾਰੀ ਚਲੇ ਜਾਂਦੇ ਨੇ, ਕਈ ਵਾਰੀ ਅਗਲੀ ਤੇ ਵੀ ਚਲੇ ਜਾਂਦੇ ਨੇ। ਸੋ ਇਸੇ ਕਰਕੇ ਆਪਾਂ ਉਹਨਾਂ ਬੁੱਲਾਂ ਦਾ ਚੈਨ ਕਰਨਾ ਹੈ ਜਿਹੜੇ red and white ਖੁਦ ਨੇ, ਉਹਨਾਂ ਦੀ ਪਿੱਛੇ ਪ੍ਰੋਜਨੀ ਆ। ਉਹਨੂੰ ਤੁਸੀਂ ਅੱਖਾਂ ਮੀਚ ਕੇ ਜਿਹੜੀ ਮਰਜ਼ੀ ਗਾਂ ਤੇ ਵਰਤ ਲਿਓ, ਤੁਹਾਨੂੰ ਬੱਚੇ ਪੂਰੇ ਵਧੀਆ ਆਉਣਗੇ। ਹੁਣ ਸਾਡੇ ਬੁੱਲਾਂ ਦੇ ਸੀਮਨ ਤੁਸੀਂ ਅਗਰ red and white ਗਾਂ ਤੇ ਵਰਤ ਰਹੇ ਹੋ, ਵਾਈਟ ਕਲਰ ਦੀ HF ਗਾਂ ਤੇ ਵਰਤ ਰਹੇ ਹੋ, ਜਰਸੀ ਗਾਂ ਤੇ ਵਰਤ ਰਹੇ ਹੋ, ਤਾਂ ਸਾਡੀ 100% ਸ਼ੋਰਟੀ ਹੈ ਕਿ ਬੱਚੇ red and white ਆਉਣਗੇ, ਕਿਉਂਕਿ ਸਾਡਾ ਇਹ 10 ਸਾਲਾਂ ਦਾ ਐਕਸਪੀਰੀਅੰਸ ਹੈ। ਤੁਹਾਡੇ ਕੋਲ red and white colour ਦੀ ਚੰਗੀ ਗਾਂ ਹੋਵੇ, ਤੁਸੀਂ ਉਹਨੂੰ ਕਿਹੜੇ ਮਰਜ਼ੀ ਬਲੈਕ ਐਂਡ ਵਾਈਟ ਚੰਗੇ ਬੁੱਲ ਦਾ ਸੀਮਨ ਲਵਾ ਲਿਓ, ਉਹਨੇ ਬੱਚਾ red and white ਨਹੀਂ ਦੇਣਾ। ਜੇ ਦੇਊਗੀ ਵੀ ਤਾਂ ਕੀ ਹੋਇਆ, 10 ਸੂਆਂ ਪਿੱਛੇ ਇੱਕ ਇੱਕ ਅੱਧੀ ਵਾਰ ਦੇ ਸਕਦੀ ਹੈ, ਲੇਕਿਨ ਹਰ ਵਾਰ ਨਹੀਂ ਦੇਊਗੀ। ਇਸੇ ਕਰਕੇ ਦੋਸਤੋ, ਚੰਗੇ ਬੁੱਲਾਂ ਦਾ ਸੀਮਨ ਅਸੀਂ ਕੰਮ ਕਰ ਰਹੇ ਹਾਂ। ਇਨ ਫਿਊਚਰ ਅਸੀਂ ਦੋ ਬਾਹਰੋਂ ਸੀਮਨ ਹੋਰ ਮੰਗਵਾਵਾਂਗੇ ਅਤੇ ਵਧੀਆ ਬੁੱਲ ਤਿਆਰ ਕਰਕੇ ਆਪਣੇ ਕਿਸਾਨ ਭਰਾਵਾਂ ਨੂੰ ਵਾਜਬ ਰੇਟ ਤੇ ਵਧੀਆ ਸੀਮਨ ਪ੍ਰੋਵਾਈਡ ਕਰਾਵਾਂਗੇ, ਤਾਂ ਕਿ ਉਹਨਾਂ ਦੇ ਘਰ ਅਤੇ ਉਹਨਾਂ ਦਾ ਜਿਹੜਾ ਡ੍ਰੀਮ ਹੈ red and white ਗਾਵਾਂ ਦਾ, ਉਹ ਪੂਰਾ ਹੋ ਸਕੇ। Thank you ਜੀ।